ਕਿੰਨਾ ਖਲਾਰਾ ਪਾ ਕੇ ਰੱਖਦੇ ਆ ਸਾਰੇ ਪਾਸੇ ਆ ਬੱਚੇ ਵੀ ਨਾ, ਕੋਈ ਹਾਲ ਨਹੀਂ ਇਹਨਾਂ ਦਾ।
ਬੱਲੇ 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 ਬੱਲੇ।
ਸਾਨੂੰ ਛੁੱਟੀਆਂ ਪੈ ਗਈਆਂ।
ਤੇ ਫੇਰ ਕੀ ਹੋਇਆ, ਹਰ ਵਾਰ ਪੈਂਦੀ ਆ, ਕੋਈ ਨਵੀਂ ਗੱਲ ਹੈ ਇੱਥੇ?
ਮੰਮੀ, ਆਪਾਂ ਨਾਨੀ ਘਰ ਜਾਣਾ ਇਸ ਵਾਰੀ ਛੁੱਟੀਆਂ 'ਚ।
ਆ ਤੇ ਤੁਸੀਂ ਪਿਛਲੀ ਵਾਰ ਸਾਨੂੰ ਪ੍ਰੋਮਿਸ ਦਿੱਤਾ ਸੀ, ਅ, ਹੁਣ ਆਪਾਂ ਜ਼ਿਆਦਾ ਹੀ ਰਹਿਣਾ ਹੈ।
ਮੰਮੀ, ਐਤਕੀ ਨਾ ਸਾਰੀ ਛੁੱਟੀਆਂ ਆਪਾਂ ਨਾਨੀ ਘਰ ਕੱਟਾਂਗੇ।
ਮੇਰੀ ਤਿੰਨੋਂ ਜਾਣੇ ਧਿਆਨ ਦੇ ਨਾਲ ਗੱਲ ਸੁਣ ਲਓ, ਨਾਨੀ ਨੂੰ ਨਹੀਂ ਘਰ ਨਹੀਂ ਜਾਣਾ, ਮੇਰੇ ਕੋਲ ਟਾਈਮ।
ਕਿਉਂ? ਤੁਸੀਂ ਪਿਛਲੇ ਵਾਰ ਪ੍ਰੋਮਿਸ ਦਿੱਤਾ ਸੀ।
ਹਾਂ ਪੁੱਤ, ਪਿਛਲੀ ਵਾਰ ਮੈਂ ਪ੍ਰੋਮਿਸ ਕੀਤਾ ਤੇ ਸੀਗਾ, ਪਰ ਕੋਈ ਗੱਲ ਨਹੀਂ, ਨੈਕਸਟ ਟਾਈਮ ਪੱਕਾ ਜਾਵਾਂਗੇ, ਠੀਕ ਆ?
ਨਹੀਂ ਨਹੀਂ ਮੰਮੀ, ਨਹੀਂ, ਇਸ ਵਾਰੀ ਜਾਣਾ, ਸਾਰੇ ਜਣੇ ਆਪਣੇ ਨਾਨੀ ਘਰ ਜਾਂਦੇ ਆ।
ਜਾਣਾ ਜਾਣਾ।
ਆਹੋ।
ਸਾਰੇ ਜਾਣੇ ਜਾਂਦੇ ਮੈਨੂੰ ਪਤਾ ਵਾ, ਪਰ ਕੋਈ ਗੱਲ ਨਹੀਂ, ਇਸ ਵਾਰੀ ਨਾ ਆਪਾਂ ਪਾਪਾ ਦੇ ਨਾਲ ਕਿਤੇ ਬਾਹਰ ਘੁੰਮਣ ਚੱਲ ਜਾਂਦੇ ਆ।
ਨਹੀਂ ਮੰਮੀ, ਸਾਨੂੰ ਨਾਨੀ ਹੋ ਜਾਣਾ।
ਜਿੱਦ ਨਾ ਕਰੋ, ਮੇਰੀ ਗੱਲ ਸੁਣੋ, ਜਿੱਦ ਨਾ ਕਰੋ।
ਨਹੀਂ।
ਕੇਸ਼ਵ, ਤੂੰ ਵੱਡਾ ਹੈਗਾ ਨਾ, ਤੂੰ ਇਹਨਾਂ ਨੂੰ ਸਮਝਾਣਾ ਵਾ ਤੇ ਤੂੰ ਵੀ ਇਹਨਾਂ ਦੇ ਨਾਲ ਰਲ ਗਿਆ ਵਾ।
ਨਹੀਂ, ਮੈਨੂੰ ਨਹੀਂ ਪਤਾ, ਮੈਂ ਵੀ ਜਾਣਾ ਇਸ ਵਾਰੀ।
ਮੈਨੂੰ ਵੀ ਪਤਾ ਹਾਂ।
ਹਾਏ ਰੱਬਾ, ਮੈਂ ਤੁਹਾਨੂੰ ਕਿਵੇਂ ਸਮ
ਆਪਾਂ ਰਹਿ ਲਾਵੇ।
ਤੁਸੀਂ ਤੇ ਰਹਿ ਲੋਗੇ, ਮੈਂ ਤੁਹਾਨੂੰ ਕਿਵੇਂ ਸਮਝਾਵਾਂ ਪੁੱਤ? ਕੋਈ ਗੱਲ ਨਹੀਂ, ਇਸ ਵਾਰ ਤੁਸੀਂ ਕੱਟ ਲਓ।
ਨਹੀਂ,
ਤੁਸੀਂ ਹਰ ਵਾਰੀ ਆਈਓ ਕਹਿੰਦੇ ਹੋ।
ਤੁਸੀਂ ਹਰ ਵਾਰ ਆਏ ਹੋ ਹੀ ਕਹਿੰਦੇ ਹੋ।
ਹਰ ਵਾਰ ਤੇ ਨਹੀਂ ਕਹਿੰਦੀ ਮੈਂ, ਕੋਈ ਗੱਲ ਨਹੀਂ, ਅਗਲੀ ਵਾਰ ਪੱਕਾ ਜਾਵਾਂਗੇ, ਜਾਓ।
ਯਾਰ ਕੀ ਆ?
ਯਾਰ ਯਾਰ।
ਕਿਰਨ, ਕਿਉਂ ਬੱਚਿਆਂ ਨੂੰ ਗੁੱਸੇ ਪਈ ਹੋਨੀ ਏ? ਇੱਧਰ ਆਓ ਬੱਚਿਓ, ਮੈਂ ਇੱਧਰ ਆਓ, ਮੇਰੀ ਗੱਲ ਸੁਣੋ। ਉਰੇ ਆ, ਉਰੇ ਆ।
ਦਾਦੀ, ਦਾਦੀ, ਮੰਮਾ ਮੰਮਾ ਨੇ
ਹਾਂ ਮੇਰੇ ਪੁੱਤ।
ਮਾਮਾ ਨੂੰ ਆਪਾਂ ਨਾ ਇਸ ਛੁੱਟੀਆਂ ਨਾ ਨਾਨੀ ਘਰ ਜਾਵਾਂਗੇ।
ਬੋਲਿਆ ਸੀ ਅ, ਆਪਾਂ ਨਾ ਨਾਨੀ ਘਰ ਜਾਣਾ, ਫਿਰ ਫਿਰ ਮੰਮਾ ਨੇ ਬੋਲਿਆ ਅਗਲੇ ਟਾਈਮ।
ਅੱਛਾ, ਕਿ ਸਾਰੇ ਬੱਚੇ ਗਏ ਨੇ, ਯਾਰ ਦੋਸਤ ਚਲੇ ਗਏ ਨੇ ਨਾਨਕੇ?
ਆ ਹਾਂਜੀ।
ਹਾਂਜੀ ਹਾਂਜੀ,
ਕਿੰਨੇ ਦਿਨਾਂ ਵਾਸਤੇ ਜਾਣਾ?
ਪੂਰੀ ਛੁੱਟੀਆਂ।
ਨਾ ਪੁੱਤ, ਪੂਰੀਆਂ ਛੁੱਟੀਆਂ ਨਹੀਂ ਤੁਸੀਂ ਤੇ।
ਪੂਰੀ ਛੁੱਟੀਆਂ। ਨਹੀਂ ਦਾਦੀ, ਮੈਨੂੰ ਤੇ ਨਾਨੀ ਨਾਲ ਜਾਣਾ ਹੈ।
ਕੇਸ਼ਵ, ਮੇਰੀ ਗੱਲ ਸੁਣ, ਤੂੰ ਕਹਿੰਦਾ ਪਿਆ ਦੋ ਮਹੀਨੇ ਵਾਸਤੇ ਅਸੀਂ ਨਾਨੀ ਘਰ ਜਾਣਾ, ਤੇ ਪੁੱਤਰ ਤੁਹਾਡੇ ਬਿਨਾਂ ਮੇਰਾ ਜੀ ਕਿਵੇਂ ਲੱਗਣਾ ਜੇ? ਘਰ 'ਚ ਰੌਣਕ ਨਹੀਂ ਹੋਣੀ ਤੇ ਮੈਂ ਕੀ ਕਰਾਂਗੀ ਜੇ ਦੋ ਮਹੀਨੇ?
बता यार दिलशा, वो अब क्या करे? हम तो नान हमने तो नानी और से का प्लान बनाया था, बस ये लास्ट ही तो जाना था।
ਹਾਂ, ਮੇਰੀ ਗੱਲ ਸੁਣੋ, ਤੁਸੀਂ ਦੋ ਕੁ ਦਿਨ ਲਾ ਕੇ ਨਾ ਵਾਪਸ ਆ ਜਾਏ ਜੇ। ਪਾਪਾ ਨੇ ਨਾ ਤੁਹਾਨੂੰ ਬਾਹਰ ਲਿਜਾਣ ਦਾ ਪ੍ਰੋਗਰਾਮ ਬਣਾਇਆ ਹੋਇਆ ਹੈ। ਕਹਿੰਦੇ ਸੀ ਮੈਂ ਬਾਹਰ ਘੁਮਾਉਣ ਲੈ ਕੇ ਜਾਵਾਂਗਾ, ਕੋਈ ਉਹ ਪੂਲ ਪਾਲ ਅੱਜ ਕੱਲ੍ਹ ਉਹ ਚੱਲਿਆ ਕੰਮ ਹੈ ਬੱਚਿਆਂ ਨੂੰ ਖਿਡਾਉਣ ਵਾਲਾ।
ਉਹਦੇ ਵਾਸਤੇ ਨਹੀਂ ਜਾਂਦੇ ਆਪਾਂ।
ਤੇ ਕੋਈ ਗੱਲ ਨਹੀਂ, ਫਿਰ ਘੁੰਮ ਆਇਓ।
ਯਾਰ ਨਹੀਂ ਦਾਦੀ, ਆਪਾਂ ਨਾਨੀ ਉੱਥੇ ਦੀ ਨਹੀਂ ਦੇ, ਅੱਜ ਆਪਾਂ ਜਾਣਾ ਹੈ, ਜਾਣਾ ਹੈ, ਜਾਣਾ ਹੈ।
ਹੋਰ ਕੀ। ਤੇ ਜਾਓ ਪੁੱਤ, ਮੈਂ ਆਪ ਰੋਕਦੇ ਥੋੜਾ ਪਏ ਤੁਹਾਨੂੰ, ਨਾ ਜਾਓ, ਪਰ ਵਾਪਿਸ ਆ ਜਾਣਾ ਦੋ ਦਿਨਾਂ ਦੇ ਵਿੱਚ, ਜ਼ਿਆਦਾ ਦਿਨ ਨਹੀਂ ਰਹਿਣਾ ਉੱਥੇ ਨਾਨੀ ਘਰ, ਠੀਕ ਹੈ ਨਾ ਕਿ ਨਹੀਂ ਕੇਸ਼ਵ?
ਦਾਦੀ, ਨਾਨੀ ਦੀ ਗਲੀ 'ਚ ਸਾਡੀ ਕਿੰਨੀਆਂ ਸਹੇਲੀਆਂ ਵਾ, ਇੱਥੇ ਆਪਾਂ ਘਰ ਹੀ ਰਹਿੰਦੇ, ਬੋਰ ਹੋ ਜਾਂਦੇ ਆ।
ਔਰ ਦਾਦੀ, ਆਪਾਂ ਨੂੰ ਸਾਈਕਲ ਵੀ ਚਲਾਉਣੀ ਆਉਂਦੀ ਆ ਤੇ ਸ਼ਬਦ ਫਰੈਂਡਸ ਮਤਲਬ ਮੇਰੇ ਫਰੈਂਡਸ।
ਇਸ ਵਾਰੀ ਮੈਂ ਵੀ ਜਾਣਾ ਵਾ, ਕਿਉਂਕਿ ਮੇਰੇ ਵੀ ਉੱਥੇ ਕਿੰਨੇ ਸਾਰੇ ਦੋਸਤ, ਇੱਥੇ ਆਪਾਂ ਘਰੇ ਬੋਰ ਹੁੰਨੇ ਆ, ਆਪਾਂ ਮਾਮੂ ਨਾਲ ਘੁੰਮਣਾ ਵੀ ਹੁੰਦਾ ਵਾ।
ਆਹੋ।
ਅੱਛਾ।
ਹਾਂਜੀ।
ਆਹੋ ਦਾਦੀ,
ਚਲ ਮੈਂ ਕੋਈ ਗੱਲ ਨਹੀਂ, ਚਲ ਤੁਸੀਂ ਟੈਨਸ਼ਨ ਨਾ ਲਓ, ਮੰਮਾ ਦੇ ਕੋਲ ਜ਼ਿਆਦਾ ਨਾ ਕਹੋ ਉਹਨੂੰ।
ਤੁਸੀਂ ਮੰਮਾ ਨੂੰ ਬਣਾ ਦਿਓ ਪਲੀਜ਼।
ਆਹੋ, ਮੈਂ ਮੰਮਾ ਨਾਲ ਗੱਲ ਕਰਦੀ ਆ ਤੇ ਮੈਂ ਉਹਨੂੰ ਕਹਿੰਦੀ ਚੱਲ ਤੁਹਾਨੂੰ ਦੋ ਕੁ ਦਿਨਾਂ ਵਾਸਤੇ ਲੈ ਜਾਂਦੀ, ਘੁਮਾ ਫਿਰਾ ਲਿਆਂਦੀ, ਠੀਕ ਹੈ?
ਠੀਕ ਹੈ।
ਠੀਕ
ਠੀਕ ਹੈ ਨਾ? ਫਿਰ ਤੁਸੀਂ ਜਿੱਦ ਨਾ ਕਰਿਓ। ਮੇਰੀ ਗੱਲ ਸੁਣੋ ਇੱਕ, ਉੱਥੇ ਜਾ ਕੇ ਨਾ ਤੁਸੀਂ ਨਾ ਅਹ,
ਆਈ ਲਵ you ਦਾਦੀ।
ਤੇ ਤੁਸੀਂ ਨਾ ਤਿੰਨਾਂ ਜਣਿਆਂ ਨੇ ਨਾ ਉੱਥੇ ਜਾ ਕੇ ਮਾਮੀ ਨੂੰ ਤੰਗ ਨਹੀਂ ਕਰਨਾ ਤੇ ਨਾ ਹੀ ਆਪਣੀ ਮੰਮਾ ਨੂੰ ਤੰਗ ਕਰਨਾ। ਮੇਰੀ ਗੱਲ ਸੁਣ, ਆਪਣੇ ਟੋਏ ਵਗੈਰਾ ਸਾਰੇ ਇੱਥੋਂ ਲੈ ਕੇ ਜਾਇਓ, ਉੱਥੇ ਜਾ ਕੇ ਤੰਗ ਨਹੀਂ ਕਰਨਾ ਤੁਸੀਂ।
ਆ ਨਹੀਂ ਦਾਦੀ, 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 ਮੰਮਾ ਨੂੰ ਨਹੀਂ ਲੈ ਕੇ ਜਾਣਾ ਆਪਾਂ।
ਤੇ ਮੰਮਾ ਤੋਂ ਬਿਨਾਂ ਕੀ ਕਰਨ ਜਾਣਾ ਜੇ ਉੱਥੇ?
ਆਪਾਂ ਤੇ ਸੋ ਆਪਾਂ ਰਹਿ ਲੈਂਦੇ ਆ ਤੇਲੇ।
ਕੱਲੇ ਕੱਲੇ ਨਹੀਂ ਜਾਈਦਾ ਮੰਮਾ ਤੋਂ ਬਿਨਾਂ ਮਾਮੇ ਘਰ।
ਹੁਣ ਦਾ- ਦਾਦੀ, ਮਾਮਾ ਹੈਗਾ, ਮਾਮੀ ਆਦੀ ਤੇ ਉਹ ਤੋਂ ਹੀ ਦਾਨੀ ਆਪਾਂ ਰਹਿ ਲੈ ਤੇ ਪਲੀਜ਼ ਮਾਮਾ ਨੂੰ ਬਣਾ ਲਓ।
ਕੋਈ ਗੱਲ ਨਹੀਂ, ਮੈਂ ਮੰਮਾ ਨਾਲ ਗੱਲ ਕਰਦੀ ਆ। ਤੇ ਮੇਰੀ ਗੱਲ ਸੁਣ ਕੇਸ਼ਵ, ਤੂੰ ਸਿਆਣਾ ਹੈ, ਵੱਡਾ ਹੈ ਨਾ, ਜਦੋਂ ਇਹ ਕਿਸੇ ਚੀਜ਼ ਦੀ ਜਿੱਦ ਕਰਨ ਨਾ, ਤੂੰ ਇਹਨਾਂ ਨੂੰ ਆਪੇ ਸਮਝਾ ਲੈਣਾ, ਠੀਕ ਹੈ? ਤੇ ਕੋਈ ਨਹੀਂ, ਤੁਹਾਨੂੰ ਭੇਜ ਦਿੰਦੇ ਕੱਲ, ਠੀਕ ਹੈ? ਕੱਲ ਮੈਂ ਮੰਮਾ ਨੂੰ ਕਹਿੰਦੀ ਆ, ਤੁਹਾਨੂੰ ਲੈ ਜਾਏਗੀ, ਠੀਕ ਹੈ ਨਾ?
ਹੈ ਨਾ ਮਜ਼ਾ ਆਇਆ ਨਾ ਭਾਈ, ਮਜ਼ਾ ਆਇਆ ਨਾ?
ਹੁਣ ਖੁਸ਼ ਹੋ ਨਾ?
ਹਾਂਜੀ। ਮੈਂ ਮੇਰੇ ਮੇਰੇ ਪਿਆਰੇ ਮੇਰੇ ਪਿਆਰੇ ਦਾਦੀ।
ਹੁਣ ਮੇਰੇ ਬੱਚੇ ਖੁਸ਼ ਨੇ ਨਾ? ਹਾਂ। ਹੂੰ, ਵੇ ਕਿੱਡੀ ਖਰਾਬ ਹੈਗੀ ਆ, ਹੈ ਨਾ?
ਹੂੰ।
ਜਦੋਂ ਹੁਣ ਇਹਨੇ ਜਾਣਾ ਨਾ, ਹੁਣ ਪਤਾ ਦਾਦੀ ਤੋਂ ਬਿਨਾ ਕੰਮ ਨਹੀਂ ਬਣਨਾ ਹੈਗਾ, ਤੇ ਹੁਣ ਮੇਰੀ ਪਿਆਰੀ ਦਾਦੀ ਹੁਣ ਇਹ ਬੇਸਣ ਦੇ ਲੱਡੂ ਕੱਲੇ ਖਾ ਗਈ ਆ। ਇੱਕ ਵਾਰੀ ਨਹੀਂ ਇਹਨੇ ਮੈਨੂੰ ਪੁੱਛਿਆ ਹੈਗਾ ਕਿ ਦਾਦੀ ਬੇਸਣ ਦਾ ਲੱਡੂ ਖਾਣਾ ਹੈ, ਹੈ ਨਾ?
ਦਾਦੀ, ਤੁਸੀਂ ਵੀ ਨਾ।
ਚਲ ਕੋਈ ਗੱਲ ਨਹੀਂ, ਮੈਂ ਜਾਂਦੀ ਹਾਂ, ਮੈਂ ਕਿਰਨ ਨਾਲ ਗੱਲ ਕਰਦੀ ਆ। ਕਿਰਨ,
ਹਾਂਜੀ, ਪਲੀਜ਼ ਉਹਨਾਂ ਨੂੰ ਬਣਾ ਲਓ।
ਹੁਣ ਮੈਨੂੰ ਗੱਲ- ਹੁਣ ਮੈਨੂੰ ਇੱਥੋਂ ਉੱਠਣ ਦਿਓਗੇ ਤੇ ਮੈਂ ਗੱਲ ਕਰਾਂਗੀ, ਇੱਥੇ ਬੈਠੀ ਗੱਲ ਕਰ ਲਾਂ, ਜਾਨੀ ਹਾਂ। ਪਰ ਮੇਰੀ ਗੱਲ ਸੁਣੋ, ਸ਼ਰਾਰਤ ਸ਼ਰੂਰਤ ਨਾ ਕਰੇ ਜੀ, ਫਿਰ ਕਿਰਨ ਨੂੰ ਗੁੱਸਾ ਚੜ ਗਿਆ ਨਾ ਤੇ ਉਹਨੇ ਕਹਿਣਾ ਬਹਿ ਜਾਓ ਇੱਥੇ ਹੀ, ਮੈਂ ਨਹੀਂ ਲੈ ਕੇ ਜਾਣਾ ਤੁਹਾਨੂੰ।
ਹਾਂਜੀ,
ਠੀਕ ਹੈ।
ਆਹੋ,
ਆਪਾਂ ਸਾ- ਸਾਰੇ ਖਿਡੌਣੇ ਲੈ ਕੇ ਜਾਣੇ ਆ।
ਹੁਣ ਨਾ ਥੋੜੀ ਦੇਰ ਵਾਸਤੇ ਨਾ ਸ਼ਰੀਫ ਬੱਚੇ ਬਣ ਕੇ ਬਹਿ ਜਾਓ, ਸ਼ਰਾਰਤੀ ਅਫਲਾਤੂਨ ਨਾ ਬਣਿਆ ਜੇ। ਹੁਣ ਸ਼ੋਰ ਸ਼ਾਰ ਨਾ ਕਰਿਆ ਜੇ, ਮੈਂ ਜਾ ਕੇ ਕਿਰਨ ਨਾਲ ਗੱਲ ਕਰਨੀ, ਉਹਨੂੰ ਪਿਆਰ ਨਾਲ ਸਮਝਾਨੀ ਆ, ਠੀਕ ਹੈ?
ਹਾਂਜੀ, ਠੀਕ।
ਇੱਥੇ ਬਹਿ ਜਾਓ ਲਾਈਨ ਬਣਾ ਕੇ।
ਹਾਂਜੀ।
ਕਿਰਨ।
ਮੰਮੀ, ਤੁਸੀਂ?
ਮੰਮੀ ਦੀ ਫੋਟੋ ਵੇਖਦੀ ਪਈ।
ਹਾਂਜੀ ਹਾਂਜੀ।
ਕਿਉਂ ਇੰਨੀ ਉਦਾਸ ਕਿਉਂ ਪਈ ਹੁੰਨੀ ਹੈ ਤੂੰ?
ਨਹੀਂ ਨਹੀਂ, ਉਦਾਸ ਕਾਹਦੀ ਹੋਣਾ ਆ, ਜਦੋਂ ਛੁੱਟੀਆਂ ਪੈਂਦੀਆਂ ਨਾ, ਪਤਾ ਨਹੀਂ ਦਿਲ ਤੇ ਇੱਕ ਬੋਝ ਜਿਹਾ ਪੈ ਜਾਂਦਾ ਕਿ ਇਹ ਬੱਚਿਆਂ ਨੂੰ ਛੁੱਟੀਆਂ ਕਿਉਂ ਪੈਂਦੀਆਂ। ਛੁੱਟੀਆਂ ਤੇ ਵੈਸੇ ਹੋਣੀਆਂ ਹੀ ਨਹੀਂ ਚਾਹੀਦੀਆਂ। ਹੁਣ ਮੈਂ ਉਹਨਾਂ ਨੂੰ ਕੀ ਦੱਸਾਂ? ਪਰ ਤੁਸੀਂ ਤੇ ਸਮਝਦਾਰ ਹੈਗੇ ਜੀ ਨਾ, ਤੁਸੀਂ ਉਹਨਾਂ ਨੂੰ ਸਮਝਾਉਣਾ ਸੀਗਾ ਕਿ ਨਹੀਂ, ਕੋਈ ਗੱਲ ਨਹੀਂ, ਇੱਥੇ ਰਹਿ ਲਓ, ਆਪਾਂ ਘੁੰਮਣ ਚੱਲ ਜਾਂਦੇ ਬਾਹਰ। ਮੇਰੀ ਤੇ ਉਹਨਾਂ ਨੇ ਇੱਕ ਗੱਲ ਨਹੀਂ ਸੁਣੀ ਤਿੰਨਾਂ ਨੇ, ਹੋ ਸਕਦਾ ਤੁਹਾਡੀ ਸੁਣ ਲੈਂਦੇ।
ਕਿਰਨ, ਕਦੀ ਕਦੀ ਕੁਛ ਗੱਲਾਂ ਜਾਣ ਕੇ ਵੀ ਕਰਨੀਆਂ ਪੈਂਦੀਆਂ ਨੇ। ਜਿਹੜਾ ਕੰਮ ਅਸੀਂ ਨਹੀਂ ਚਾਹੁੰਦੇ ਨਾ, ਸਾਨੂੰ ਉਹ ਵੀ ਕਰਨਾ ਪੈਂਦਾ। ਪਰ ਮੇਰੀ ਇੱਕ ਗੱਲ ਸੁਣ, ਕਿ ਮੈਂ ਤੇਰੀ ਮਾਂ ਨਹੀਂ ਹੈਗੀ?
ਤੁਸੀਂ ਤੇ ਮੇਰੀ ਮਾਂ ਤੋਂ ਵੀ ਵੱਧ ਕੇ ਜੇ, ਪਰ ਜਿਹੜਾ ਬੱਚੇ ਵਾਰ-ਵਾਰ ਜਿੱਦ ਕਰਦੇ ਆ ਨਾ ਜਾਣ ਦੀ, ਇਹ ਕਈ ਗੱਲਾਂ ਇਸ ਤਰ੍ਹਾਂ ਦੀਆਂ ਕਰ ਦਿੰਦੇ ਆ ਜਿਹੜੀਆਂ ਕਿ ਮੇਰੇ ਦਿਲ ਦੇ ਅੰਦਰ ਤੱਕ ਚੁੱਭ ਜਾਂਦੀਆਂ ਨੇ। ਪਤਾ ਨਹੀਂ ਮੈਂ ਉਹਨਾਂ ਨੂੰ ਕੋਈ ਜਵਾਬ ਹੀ ਨਹੀਂ ਦੇ ਪਾਉਂਦੀ। ਉਹ ਤੇ ਬੱਚੇ ਆ, ਮੈਨੂੰ ਪਤਾ ਉਹਨਾਂ ਨੂੰ ਕੁਛ ਵੀ ਸਮਝ ਨਹੀਂ ਆ, ਬਸ ਉਹਨਾਂ ਨੂੰ ਇੱਕ ਚਾਅ ਹੈਗਾ ਵਾ ਕਿ ਨਾਨੀ ਘਰ ਜਾਣਾ। ਪਰ ਮੈਂ ਕੀ ਕਰਾਂ, ਮੈਂ ਤੇ ਫਸ ਗਈ ਆ। ਮੈਂ ਪਿਛਲੀ ਵਾਰੀ ਇਹਨਾਂ ਨੂੰ ਇਸ ਤਰ੍ਹਾਂ ਹੀ ਝੂਠਾ ਜਿਹਾ ਵਾਅਦਾ ਕਰ ਦਿੱਤਾ ਸੀਗਾ, ਕੋਈ ਨਹੀਂ ਪੁੱਤ, ਅਗਲੇ ਸਾਲ ਜਾਵਾਂਗੇ। ਇਸ ਸਾਲ ਵੀ ਮੈਂ ਉਹੀ ਵਾਅਦਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਨਹੀਂ ਮੰਮੀ, ਇਸ ਵਾਰੀ ਮੇਰਾ ਵੱਸ ਨਹੀਂ ਚੱਲਿਆ ਇਹਨਾਂ ਦੇ ਉੱਤੇ। ਮੈਂ ਕੀ ਕਵਾਂ ਇਹਨਾਂ ਨੂੰ, ਮੈਨੂੰ ਤਾਂ ਸਮਝ ਹੀ ਨਹੀਂ ਲੱਗਣ ਦੀ।
ਕਿਰਨ, ਅੱਗੇ ਬੱਚੇ ਛੋਟੇ ਸਨ, ਅਸੀਂ ਉਹਨਾਂ ਨੂੰ ਸਮਝਾ ਲੈਂਦੇ ਸੀ, ਉਹ ਸਮਝ ਵੀ ਜਾਂਦੇ ਸੀ ਕਿਉਂਕਿ ਛੋਟੇ ਸਨ, ਬਚਪਨੇ ਸਨ। ਹੁਣ ਉਹ ਵੱਡੇ ਹੋਈ ਜਾਂਦੇ ਨੇ, ਇਸ ਕਰਕੇ ਹੁਣ ਅਸੀਂ ਕੁਝ ਗੱਲਾਂ ਉਹਨਾਂ ਨੂੰ ਨਹੀਂ ਸਮਝਾ ਸਕਦੇ। ਪੁੱਤਰ, ਮੇਰੀ ਗੱਲ ਸੁਣ, ਵੇਖ, ਕੋਈ ਗੱਲ ਨਹੀਂ, ਤੂੰ ਦੋ ਦਿਨਾਂ ਵਾਸਤੇ ਹੋਏ। ਉਹਨਾਂ ਨੂੰ ਕਿਹਾ ਏ ਕਿ ਜ਼ਿਆਦਾ ਟਾਈਮ ਨਹੀਂ ਲਾਣਾ ਹੈਗਾ, ਸਿਰਫ ਦੋ ਦਿਨ ਹੀ ਤੁਹਾਨੂੰ ਭੇਜਾਂਗੇ ਤੇ ਪਾਪਾ ਨੇ ਤੁਹਾਨੂੰ ਘੁੰਮਣ ਫਿਰਨ ਲਿਜਾਣਾ ਹੈ, ਪੂਲ ਤੇ ਵੀ ਲਿਜਾਣਾ, ਫਲਾਣੀ ਥਾਂ ਤੇ ਵੀ ਲਿਜਾਣਾ, ਢਮਕਾਣੀ ਥਾਂ ਤੇ ਵੀ ਲਿਜਾਣਾ। ਉਹ ਇੰਨੇ 'ਚ ਖੁਸ਼ ਹੋ ਗਏ ਨੇ। ਪੁੱਤਰ, ਉਹਨਾਂ ਦਾ ਬਚਪਨ ਹੈ, ਅਸੀਂ ਉਹਨਾਂ ਦਾ ਬਚਪਨ ਨਹੀਂ ਖਰਾਬ ਕਰ ਸਕਦੇ ਨਾ। ਤੇ ਛੁੱਟੀਆਂ ਬਣੀ ਛੁੱਟੀ, ਤੂੰ ਕਹਿੰਦੀ ਛੁੱਟੀਆਂ ਕਿਉਂ ਆਉਂਦੀਆਂ ਨੇ? ਛੁੱਟੀਆਂ ਆਉਂਦੀਆਂ ਹੀ ਇਸੇ ਵਾਸਤੇ ਨੇ, ਨਾਨਕਿਆਂ ਦਾਦਕਿਆਂ ਵਾਸਤੇ, ਰਿਸ਼ਤੇਦਾਰਾਂ ਵਾਸਤੇ। ਕੋਈ ਕਹਿੰਦਾ ਸੀ ਭੂਆ ਕੋਲ ਜਾਣਾ, ਕੋਈ ਕਹਿੰਦਾ ਸੀ ਮਾਸੀ ਕੋਲ ਜਾਣਾ। ਛੁੱਟੀਆਂ ਬਣੀਆਂ ਹੀ ਇਸ ਵਾਸਤੇ ਨੇ ਪੁੱਤਰ। ਪਰ ਤੂੰ ਦਿਲ ਰੱਖ, ਤੂੰ ਹਿੰਮਤ ਨਾ ਛੱਡ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ? ਇਹ ਇਹਨੂੰ ਜ਼ਿੰਦਗੀ ਦੀ ਪਰਖ ਸਮਝ।
ਇਹ ਇਹ ਜਿ- ਜੀਣਾ ਵੀ ਨਾ ਇੱਕ ਜ਼ਿੰਦਗੀ ਸਿਖਾਉਂਦੀ ਹੈ। ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਤੂੰ ਦੋ ਦਿਨ ਜਾ, ਉਹੀ ਤੇ ਨਹੀਂ ਕਹਿਣਗੇ ਕਿ ਕਿਰਨ ਨਹੀਂ ਆਈ। ਤੂੰ ਤੂੰ ਆਪਣੀ ਜਗ੍ਹਾ ਤੇ ਸਹੀ ਰਹੇਂਗੀ ਕਿ ਮੈਂ ਵੀਰੇ ਤੁਹਾਡੇ ਘਰ ਆਈ ਹਾਂ। ਤੂੰ ਚਲੀ ਜਾ ਦੋ ਦਿਨ, ਕੋਈ ਗੱਲ ਨਹੀਂ। ਜੇ ਕੋਈ ਗੱਲਬਾਤ ਹੋਏਗੀ ਤੂੰ ਫੋਨ ਕਰੀ, ਉਸੇ ਟਾਈਮ ਮੈਂ ਗੋਲਡੀ ਨੂੰ ਕਹਾਂਗੀ ਤੈਨੂੰ ਜਾ ਕੇ ਲਾਏਗਾ। ਤੂੰ ਟੈਨਸ਼ਨ ਨਹੀਂ ਲੈਣੀ। ਨਾਲ ਅਸੀਂ ਤੈਨੂੰ ਥੋੜਾ ਕਹਿੰਦੇ ਵੀ ਤੂੰ ਜਾ ਕੇ ਤੂੰ ਛੇ ਮਹੀਨੇ ਰਹਿ ਆ ਜਾਂ ਦੋ ਮਹੀਨੇ ਰਹਿ ਕੇ ਆ। ਇੱਕ ਦੋ ਦਿਨ ਨੇ ਪੁੱਤਰ, ਬੱਚਿਆਂ ਦੀ ਖੁਸ਼ੀ ਪਿੱਛੇ ਤੂੰ ਦੋ ਦਿਨ ਨਹੀਂ ਕੱਟ ਸਕਦੀ?
ਮੰਮੀ, ਪਰ ਇਹਨਾਂ ਨੇ ਦੋ ਦਿਨ ਨਹੀਂ ਨਾ ਉੱਥੇ ਰਹਿਣਾ। ਮੈਨੂੰ ਇਹਨਾਂ ਦਾ ਪਤਾ ਵਾ ਬੱਚਿਆਂ ਦਾ, ਇਹਨਾਂ ਨੇ ਇਹੋ ਹੀ ਕਹਿਣਾ ਵਾ ਕਿ ਆਪਾਂ ਆਪਣੀਆਂ ਸਾਰੀਆਂ ਛੁੱਟੀਆਂ ਹੀ ਇੱਥੇ ਕੱਟਣੀਆਂ ਵਾ।
ਉਹ ਤੂੰ ਫਿਕਰ ਨਾ ਕਰ, ਮ- ਜੇ ਮੈਂ ਭੇਜਣਾ ਜਾਂਦੀ ਹੈ ਨਾ ਤੇ ਮੈਂ ਵਾਪਿਸ ਬੁਲਾਣਾ ਵੀ, ਮੈਂ ਆਪੇ ਕੋਈ ਨਾ ਕੋਈ ਬਹਾਨਾ ਪਾ ਕੇ ਬੁਲਾ ਲੈਣਾ, ਤੂੰ ਫਿਕਰ ਨਾ ਕਰ। ਆਪੇ ਕੋਈ ਨਾ ਕੋਈ ਮੈਂ ਸਕੀਮ ਲੜਾ ਲੈਣੀ ਹੈ, ਤੂੰ ਫਿਕਰ ਨਾ ਕਰ। ਮੈਂ ਤੈਨੂੰ ਕਹਿੰਦਾ ਦੋ ਦਿਨ ਬਸ ਰਹਿ, ਦੋ ਦਿਨਾਂ ਦੇ ਵਿੱਚ ਵਿੱਚ ਤੈਨੂੰ ਮੈਂ ਵਾਪਸ ਬੁਲਾ ਲਾਂਗੀ, ਬੱਚੇ ਵੀ ਖੁਸ਼ ਹੋ ਜਾਣਗੇ। ਤੇ ਪੁੱਤਰ ਮੇਰੀ ਗੱਲ ਸੁਣ, ਤੂੰ ਵੀ ਕੋਸ਼ਿਸ਼ ਕਰੀ ਕਿਰਨ ਖੁਸ਼ ਹੋਣ ਦੀ। ਮੇਰੀ ਗੱਲ ਸੁਣ, ਜਦੋਂ ਧੀਆਂ ਰੋਂਦੀਆਂ ਨੇ ਨਾ ਤੇ ਮਾਵਾਂ ਨੂੰ ਕਦੀ ਚੈਨ ਨਹੀਂ ਆਉਂਦਾ ਕਿ ਸਾਡੇ ਧੀਆਂ ਦੁਖੀ ਨੇ, ਧੀਆਂ ਰੋਂਦੀਆਂ ਨੇ। ਤੇ ਤੂੰ ਉੱਥੇ ਜਾ ਕੇ ਬਿਲਕੁਲ ਮੰਮੀ ਦੀ ਫੋਟੋ ਵੇਖ ਕੇ ਰੋਣਾ ਨਹੀਂ ਜਾਂ ਉਹਨਾਂ ਨਾਲ ਗੱਲ ਕਰਦੇ ਕਰਦੇ ਮਨ ਨਹੀਂ ਭਰਨਾ ਕਿ ਮੰਮੀ ਇੰਜ ਜਾਂ ਮੰਮੀ ਉਂਝ। ਨਾ ਕੋਈ ਇਹ ਨਾ ਸੋਚੇ ਕਿ ਸਾਡੇ ਘਰ ਆ ਕੇ ਸਾਡੀ ਧੀ ਭੈਣ ਐਵੇਂ ਕਹਿੰਦੀ ਪਈ। ਨਾ, ਮਾਵਾਂ ਦੇ ਹਮੇਸ਼ਾ ਦਿਲ 'ਚ ਹੁੰਦੀਆਂ ਨੇ, ਇਹਨਾਂ ਨੂੰ ਬਾਹਰੋਂ ਲੱਭਣ ਦੀ ਥੋੜਾ ਲੋੜ ਪੈਂਦੀ ਹੈ, ਇਹ ਤੇ ਆਪਣੇ ਨਾਲ ਹੁੰਦੀਆਂ ਨੇ ਹਰ ਟਾਈਮ। ਤੇ ਤੂੰ ਟੈਨਸ਼ਨ ਨਹੀਂ ਲੈਣੀ ਕੋਈ ਵੀ, ਤੇਰੇ ਨਾਲ ਅਸੀਂ ਸਾਰੇ ਖੜੇ ਆ, ਤੂੰ ਕਿਉਂ ਫਿਕਰ ਕਰਦੀ ਹੈ? ਬਸ ਤੂੰ ਦੋ ਕੁ ਦਿਨ ਹੋਇਆ ਬੱਚਿਆਂ ਨੂੰ ਖੁਸ਼, ਕੇਸ਼ਵ ਦਾ ਦਿਲ ਬੜਾ ਆਇਆ ਹੋਇਆ, ਚੱਲ ਦੋ ਦਿਨ ਬੱਚੇ ਦਾ ਮਨ ਹੋਰ ਹੋ ਜਾਊਗਾ। ਠੀਕ ਹੈ ਨਾ? ਮੈਂ ਕੁਛ ਗਲਤ ਹੀ ਨਹੀਂ ਕਹਿੰਦੀ ਪਈ ਨਾ ਕਿਰਨ?
ਨਹੀਂ ਨਹੀਂ ਮੰਮੀ, ਤੁਸੀਂ ਤੇ ਕੁਛ ਵੀ ਗਲਤ ਨਹੀਂ ਕਿਹਾ। ਕੋਈ ਗੱਲ ਨਹੀਂ, ਮੈਂ ਵੇਖਦੀ ਹਾਂ ਫਿਰ।
ਬਸ ਤੂੰ ਖੁਸ਼ ਹੋ ਕੇ ਜਾਣਾ, ਹੱਸਦੀ ਨਹੀਂ ਜਾਣਾ ਈ ਤੇ ਹੱਸਦੀ ਨਹੀਂ ਆਣਾ ਈ, ਬਸ। ਬਾਕੀ ਸਾਨੂੰ ਸਭ ਕੁਝ ਪਤਾ ਹੀ ਹੈ ਪੁੱਤਰ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਚੱਲ ਤਿਆਰੀ ਕਰ ਤੂੰ, ਬੱਚਿਆਂ ਦੇ ਕੱਪੜੇ ਪਾ ਲੈ, ਇੱਕ ਇੱਕ ਦੋ ਦੋ ਜੋੜੇ ਇਹਨਾਂ ਦੇ ਨਾਲ ਰੱਖ ਲੈ ਤੇ ਜੁੱਤੀਆਂ ਜੁੱਤੀਆਂ ਰੱਖ ਲਈ ਨੇ। ਤੇ ਉੱਥੇ ਜ਼ਿਆਦਾ ਇਹਨਾਂ ਨੂੰ ਸ਼ਰਾਰਤਾਂ ਸ਼ਰੂਰਤਾਂ ਨਾ ਕਰਨ ਦੇਈਂ, ਅੱਛਾ? ਠੀਕ ਹੈ ਨਾ? ਚੱਲ ਚੱਲ ਤਿਆਰੀ ਕਰ ਲੈ ਮੇਰਾ ਪੁੱਤ, ਬੈਗ ਨਵਾਂ ਕੱਢ ਲਈ ਦੀਵਾਨ ਵਿੱਚੋਂ।
ਹਾਂਜੀ। ਹਾਂਜੀ।
ਅੱਛਾ ਕੱਢ ਲੈ।
ਮੰਮੀ, ਤੁਸੀਂ ਤੇ ਕਹਿ ਤਾ ਚੱਲ ਜਾ, ਦੋ ਕੁ ਦਿਨ ਲਾਇਆ, ਪਰ ਆ ਦੋ ਦਿਨ ਮੈਨੂੰ ਪਤਾ ਵਾ ਕਿਸ ਤਰ੍ਹਾਂ ਮੈਂ ਜਾਵਾਂ ਉੱਥੇ।